ਬੋਲਿਆ। कुछ तो मजबूरियां होंगी, यूं ही कोई बेवफा नहीं होता। ਆ ਜਾਖੜ ਸਾਹਿਬ ਦਾ ਅਸਲੀ ਸਰੂਪ ਹੈ। ਔਰ ਇੱਕ ਗੱਲ ਹੋਰ, ਮੈਂ ਆਪਣੇ ਮੀਡੀਆ ਦੇ ਸਾਥੀ, ਕੁਝ ਸਾਡੇ ਮੀਡੀਆ ਦੇ ਸਤਿਕਾਰਯੋਗ ਸਾਥੀਆਂ ਨੇ ਖਬਰਾਂ ਲਾਈਆਂ, ਮੈਂ ਉਹਨਾਂ ਨੂੰ ਕਰੂੰ ਕਹੂੰਗਾ ਕਿ ਆ ਮਹਾਰਾਸ਼ਟਰ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਆ ਗੁਜਰਾਤ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਤੇ ਆ ਪੰਜਾਬ ਦੀਆਂ ਝਾਂਕੀਆਂ ਦਾ ਕਨਸੈਪਟ ਇਹ ਵੀ ਭਾਰਤ ਸਰਕਾਰ ਦੀਆਂ ਵੈਬਸਾਈਟ ਤੇ ਮੌਜੂਦ ਹੈ। ਤੇ ਉਹਨਾਂ ਨੇ ਫਿਰ ਵੀ ਜਿਹੜਾ ਆ ਸਾਡੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਲੈ ਕੇ, ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਲੈ ਕੇ ਗਲਤ ਖਬਰਾਂ ਲਾਈਆਂ। ਕਿਆ ਉਹ ਮੀਡੀਆ ਦੇ ਸਾਥੀ, ਕਿਆ ਉਹ ਜਰਨਲਿਸਟ ਇਹ ਸੁਧਾਰ ਕਰਨਗੇ? ਅੱਜ ਜਦੋਂ ਮੈਂ ਤੁਹਾਡੇ ਸਾਹਮਣੇ ਸਬੂਤ ਰੱਖਤੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਪੰਜਾਬ ਭਾਜਪਾ ਨੇ, ਪੰਜਾਬ ਨਾਲ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਹੋਇਆ ਭਾਜਪਾ ਨੇ, ਕਿਉਂਕਿ ਉੱਤੇ ਗੁਰਦੁਆਰੇ ਕਮੇਟੀਆਂ ਉਹਨਾਂ ਨੇ ਹਵਾਲੇ ਭਾਜਪਾ ਦੇ ਕਰਤੀਆਂ, ਉਹਨਾਂ ਤੋਂ ਤੇ ਆਪਾਂ ਉਮੀਦ ਨਹੀਂ ਕਰਦੇ। ਜਿਹੜੇ ਦਿੱਲੀ ਦੇ ਲੀਡਰ ਸਾਡੇ ਵੱਡੇ ਬਾਬੇ ਸ਼ਹੀਦ ਬਾਬਿਆਂ ਨੂੰ ਬਾਲ ਮੰਨਣ ਨੂੰ ਤਿਆਰ ਹੈ, ਤੇ ਅਸੀਂ ਉਮੀਦ ਨਹੀਂ ਕਰਦੇ, ਲੇਕਿਨ ਜਾਖੜ ਸਾਹਿਬ ਤੋਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਘਟੀਆ ਤੇ ਝੂਠ ਬੋਲਣ ਦੀ ਉਮੀਦ ਨਹੀਂ ਕਰਦੀ ਸੀ ਭਾਜਪਾ। ਹੁਣ ਮਸਲਾ ਕੀ ਹੈ ਇਹਦੇ ਪਿੱਛੇ? ਇਹਦੇ ਪਿੱਛੇ ਮਸਲਾ ਇਹ ਆ, ਭਾਜਪਾ ਦਾ ਆਈਕਨ ਕੌਣ ਹੈ? ਭਾਜਪਾ ਦਾ ਆਈਕਨ ਹੈਗੇ ਆ ਮਾਫੀ ਵੀਰ ਉਰਫ ਸਾਵਰਕਰ, ਮਾਫੀ ਵੀਰ ਉਰਫ ਵੀਰ ਸਾਵਰਕਰ। ਤੇ ਜਿਨ੍ਹਾਂ ਦੇ ਆਈਕਨ ਮਾਫੀ ਵੀਰ ਹੋਣ, ਤੇ ਉਹ ਨਾ ਤੇ ਕਰਤਾਰ ਸਿੰਘ ਸਰਾਭਾ ਉਹਨਾਂ ਨੂੰ ਚੰਗਾ ਲੱਗਣਾ, ਨਾ ਉਹਨਾਂ ਨੂੰ ਊਧਮ ਸਿੰਘ ਚੰਗਾ ਲੱਗਣਾ, ਤੇ ਨਾ ਉਹਨਾਂ ਨੂੰ ਸ਼ਹੀਦ ਆਜਮ ਚੰਗਾ ਲੱਗਣਾ, ਨਾ ਉਹਨਾਂ ਨੂੰ ਮਾਈ ਭਾਗੋ ਚੰਗੀ ਲੱਗਣੀ ਆ, ਤੇ ਨਾ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਚੰਗਾ। ਛੱਬੀ ਜਨਵਰੀ ਗਣਤੰਤਰ ਦਿਵਸ ਤੇ ਜਿਹੜੀ ਪਰੇਡ ਹੋਣੀ ਆ, ਉਹਦੇ 'ਚ ਲਗਾਤਾਰ ਦੂਸਰੇ ਸਾਲ ਪੰਜਾਬ ਦੇ ਝਾਂਕੀਆਂ ਨੂੰ ਦਰਕਨਾਰ ਕਰਕੇ ਭਾਜਪਾ ਦੀ ਮੋਦੀ ਸਰਕਾਰ ਨੇ ਪੰਜਾਬ ਨਾਲ ਵਿਤਕਰਾ ਕੀਤਾ ਆ। ਔਰ ਉਸ ਵਿਤਕਰੇ ਨੂੰ ਲੈ ਕੇ ਉਮੀਦ ਕਰਦੇ ਸੀ ਕਿ ਪੰਜਾਬ ਭਾਜਪਾ ਪੰਜਾਬ ਦੇ ਨਾਲ ਖੜੀ ਦਿਖਾਈ ਦਊਗੀ, ਲੇਕਿਨ ਜਿਸ ਤਰੀਕੇ ਨਾਲ ਪੰਜਾਬ ਬੀਜੇਪੀ ਦੇ ਨਵੇਂ ਪ੍ਰਧਾਨ ਜਾਖੜ ਸਾਹਿਬ ਨੇ ਕੱਲ੍ਹ ਝੂਠ ਬੋਲਿਆ, ਔਰ ਮੈਂ ਅੱਜ ਉਹਨਾਂ ਨੂੰ ਐਕਸਪੋਜ਼ ਕਰੂੰਗਾ, ਔਰ ਗਵਰਨਮੈਂਟ ਦੀ, ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ ਮੇਰੇ ਕੋਲ, ਉਹ ਦਿਖਾ ਕੇ ਐਕਸਪੋਜ਼ ਕਰੂੰਗਾ। ਇਹ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਜਿਹੜੀ ਹੈ, ਇਹਨਾਂ ਨੇ ਝੂਠ ਦੀ ਦੁਕਾਨ ਖੋਲ੍ਹੀ ਹੋਈ ਹੈ ਜਦੋਂ ਦੇ ਮੋਦੀ ਸਾਹਿਬ ਸੱਤਾ 'ਚ ਆਏ ਆ। WhatsApp university ਵੀ ਇਹਨਾਂ ਦੀ ਕਾਢ ਹੈ, ਲਗਾਤਾਰ ਇਹ ਝੂਠ ਬੋਲਦੇ ਆ। ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੀਆਂ ਝਾਂਕੀਆਂ ਨੂੰ ਲੈ ਕੇ ਕੱਲ੍ਹ ਜਾਖੜ ਸਾਹਿਬ ਨੇ ਝੂਠ ਬੋਲਿਆ, ਉਹਨੂੰ ਲੈ ਕੇ ਮੈਂ ਅੱਜ ਤੁਹਾਡੇ ਸਾਹਮਣੇ ਕੁਝ ਤੱਥ ਜਿਹੜੇ ਆ ਉਹ ਰੱਖਣਾ ਚਾਹੁੰਦਾ। ਆ ਮੇਰੇ ਕੋਲ ਲੈਪਟਾਪ 'ਚ ਵੀ ਭਾਰਤ ਸਰਕਾਰ ਦਾ ਲਿੰਕ ਹੈ, ਜਿਹੜੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ। ਇਹਦੇ 'ਚ ਜਾ ਕੇ ਤੁਸੀਂ, ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਸਾਰੇ ਪੱਤਰਕਾਰ ਦੋਸਤਾਂ ਨੂੰ। ਇਹ 'ਚ ਸੀ ਡਿਟੇਲ ਦੇਖੋ, ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਹੁਣ ਤੱਕ ਜਿਹੜੇ ਜਿਹੜੇ ਸੂਬਿਆਂ ਨੇ ਜਿਹੜੇ ਆਪਣੇ ਝਾਂਕੀਆਂ ਦੇ ਕਨਸੈਪਟ ਜਮ੍ਹਾਂ ਕਰਾਏ ਆ, ਉਹਨਾਂ ਦੀ ਸਾਰੀ ਡਿਟੇਲ ਅਫੀਸ਼ੀਅਲ ਵੈਬਸਾਈਟ ਤੇ ਪਈ ਆ। ਜਾਖੜ ਸਾਹਿਬ ਦਾ ਇਹ ਕਹਿਣਾ ਹੈ ਕਿ ਪੰਜਾਬ ਨੇ ਜਿਹੜੀ ਝਾਂਕੀਆਂ ਦਾ ਕਨਸੈਪਟ ਭੇਜਿਆ ਸੀ, ਜਿਹੜਾ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ ਦੋ ਦਿਨ ਪਹਿਲਾਂ ਰੱਖਿਆ ਸੀ, ਜਿਹਦੇ 'ਚ ਮਾਈ ਭਾਗੋ, ਵੂਮਨ ਇੰਪਾਵਰਮੈਂਟ, ਸਾਡੇ ਜਿਹੜੇ ਸ਼ਹੀਦ ਹੈ, ਚਾਹੇ ਉਹ ਕਰਤਾਰ ਸਿੰਘ ਸਰਾਭਾ ਹੈ, ਚਾਹੇ ਭਗਤ ਸਿੰਘ ਹੈ, ਸ਼ਹੀਦ ਆਜਮ ਭਗਤ ਸਿੰਘ, ਚਾਹੇ ਊਧਮ ਸਿੰਘ ਹੈ, ਚਾਹੇ ਲਾਲਾ ਲਾਜਪਤ ਰਾਏ ਜੀ ਹੈ, ਉਹਨਾਂ ਦੀ ਇੱਕ ਝਾਂਕੀ, ਤੇ ਤੀਸਰੀ ਪੰਜਾਬ ਦੇ ਜਿਹੜਾ ਵਿਰਸਾ ਹੈ, ਪੰਜਾਬ ਦਾ ਜਿਹੜਾ ਉਹਨੂੰ ਲੈ ਕੇ ਤੀਜੀ ਝਾਂਕੀ ਭੇਜੀ। ਔਰ ਉਸ ਝਾਂਕੀਆਂ ਦਾ ਕਨਸੈਪਟ ਜਿਹਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾਤਾ ਸੀ, ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾਤਾ ਸੀ। ਇਹ ਸਿਰੇ ਦਾ ਝੂਠ, ਸਿਰੇ ਤੋਂ ਅਸੀਂ ਨਕਾਰਦੇ ਹਾਂ। ਔਰ ਇਹਦਾ ਵੱਡਾ ਸਬੂਤ ਇਹ ਆ ਕਿ ਅਫੀਸ਼ੀਅਲ ਵੈਬਸਾਈਟ ਭਾਰਤ ਸਰਕਾਰ ਦੀ, ਜਿਹਦੇ ਤੇ ਤਮਾਮ ਸੂਬਿਆਂ ਨੇ ਆਪਣੇ ਕਨਸੈਪਟ ਜਮ੍ਹਾਂ ਕਰਾਏ, ਉਹਦੇ 'ਚ ਮੈਂ ਪੰਜਾਬ ਦੇ ਕਲਿੱਕ ਕਰੂੰਗਾ, ਪੰਜਾਬ ਨੂੰ ਇਹ ਲੈਪਟਾਪ ਤੇ ਵੀ ਖੋਲ੍ਹ ਦਿਓ, ਤੇ ਆ ਜਿਹੜਾ ਤਿੰਨ ਕਨਸੈਪਟ ਹੈ, ਇਹਨੂੰ ਇਹਨੂੰ ਇੱਧਰ ਸਕਰੀਨ ਵੱਲ ਸ਼ੋਅ ਕਰ ਦਿਓ। ਇਹਦੇ 'ਚ ਸਭ ਤੋਂ ਇੱਕ ਨੰਬਰ ਤੇ ਹੈਗਾ ਆ ਪੰਜਾਬ ਦਾ ਅਮੀਰ ਵਿਰਸਾ, ਭੰਗੜੇ, ਗਿੱਧੇ, ਫੁਲਕਾਰੀਆਂ ਕੱਢਦੀਆਂ ਮੁਟਿਆਰਾਂ। ਉਹਦੇ ਨਾਲ ਨਾਲ ਤੀਜੇ ਨੰਬਰ ਤੇ ਹੈਗਾ ਆ ਮਾਈ ਭਾਗੋ ਦੀ ਤਸਵੀਰ, ਤੇ ਚੌਥੇ ਨੰਬਰ ਤੇ ਹੈਗਾ ਆ ਮਹਾਨ ਸ਼ਾਸਕ ਜਿਹੜਾ ਜਿਹੜਾ ਦੁਨੀਆ ਦਾ ਮਹਾਨ ਸ਼ਾਸਕ ਹੋਇਆ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਲੈ ਕੇ ਆ। ਤੇ ਪੰਜਵੀਂ ਤੇ ਛੇਵੇਂ ਨੰਬਰ ਤੇ ਸ਼ਹੀਦ ਆਜਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ, ਜਿਹੜੇ ਮਹਾਨ ਸ਼ਹੀਦ ਹੋਏ ਤਿਰੰਗੇ ਝੰਡੇ ਨਾਲ, ਇਹਨਾਂ ਦੇ ਜਿਹੜੇ ਟੈਬਲਿਊ ਆ, ਝਾਂਕੀ ਆ। ਇਹ ਤਿੰਨ ਕਨਸੈਪਟ ਜਿਹੜੇ ਪੰਜਾਬ ਸਰਕਾਰ ਨੇ ਭੇਜੇ ਸੀ ਔਰ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਮ੍ਹਾਂ ਹੈ। ਇਹਨਾਂ 'ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ, ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ। ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ੍ਹ ਝੂਠ ਬੋਲਿਆ, ਗੁੰਮਰਾਹ ਕੀਤਾ, ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ।
ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਹੇ, ਸਪਸ਼ਟ ਹੋ ਗਿਆ। ਹੁਣ ਦਿੱਕਤ ਕੀ ਆ? ਸਭ ਤੋਂ ਬੁਨਿਆਦੀ ਸਵਾਲ, ਮੈਂ ਉਹਦਾ ਨਾ ਤੁਹਾਨੂੰ ਪ੍ਰਿੰਟ ਵੀ ਦਿਖਾਦਾ ਜਰਾ। ਇਹਦੇ ਚ ਪੰਜਾਬ ਦਾ ਜਿਹੜਾ ਅਸੀਂ ਆ ਪ੍ਰਿੰਟ ਹੈ, ਜਿਹਦੇ ਚ ਗਿੱਧੇ ਭੰਗੜੇ ਤੋਂ ਲੈ ਕੇ ਫੁਲਕਾਰੀ ਕੱਢਦੀਆਂ ਮਾਈ ਭਾਗੋ, ਤੇ ਆ ਜਿਹੜਾ ਆ ਸਾਡੇ ਸ਼ਹੀਦ ਜਿਹੜੇ ਆ ਬਹੁਤ ਹੀ ਸਤਿਕਾਰਯੋਗ, ਪੰਜਾਬ ਦੇ ਸ਼ਹੀਦ ਨਹੀਂ, ਇਹ ਬੇਸਿਕਲੀ ਦੇਸ਼ ਦੇ ਸ਼ਹੀਦ ਹੈ। ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ, ਜਿਹੜੀ ਭਾਜਪਾ ਨੇ ਕਈ ਸਾਲ ਤੱਕ, ਬੇਸਿਕਲੀ ਭਾਜਪਾ ਤੇ ਇੱਕ ਬੱਚਾ ਹੈ ਆਰਐਸਐਸ ਦਾ, ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ, ਅਪਣਾਇਆ ਨਹੀਂ, ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕਿ ਇਹ ਭਗਤ ਸਿੰਘ ਹੋਣਾਂ ਨੂੰ ਸ਼ਹੀਦ ਨਹੀਂ ਮੰਨਦੇ। ਆਹ ਅਫੀਸ਼ੀਅਲ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਝਾਂਕੀਆਂ ਦੇ ਕਨਸੈਪਟ ਜਿਹੜੇ ਜਮ੍ਹਾਂ ਆ, ਔਰ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ, ਅੱਜ ਵੀ ਮੌਜੂਦ ਹੈ। ਸੋ ਇਸ ਕਰਕੇ ਇਹ ਸਭ ਤੋਂ ਵੱਡਾ ਝੂਠ ਜਾਖੜ ਸਾਹਿਬ ਨੇ ਬੋਲਿਆ। ਦੇਖੋ, ਜਿਹੜੇ ਤੇ ਉਹਨਾਂ ਦੇ ਦਿੱਲੀ ਦੇ ਲੀਡਰ ਹੈ, ਉਹਨਾਂ ਦੀ ਮਜਬੂਰੀ ਆ, ਬੇਸ਼ੱਕ ਉਹ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਆ, ਲੇਕਿਨ ਉਹਨਾਂ ਦੀ ਮਜਬੂਰੀਆਂ ਆ। ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਹੋਇਆ ਭਾਜਪਾ ਨੇ, ਕਿਉਂਕਿ ਉੱਥੇ ਗੁਰਦੁਆਰਾ ਕਮੇਟੀਆਂ ਉਹਨਾਂ ਨੇ ਹਵਾਲੇ ਭਾਜਪਾ ਦੇ ਕਰਤੀਆਂ, ਉਹਨਾਂ ਤੋਂ ਤੇ ਆਪਾਂ ਉਮੀਦ ਨਹੀਂ ਕਰਦੇ। ਜਿਹੜੇ ਦਿੱਲੀ ਦੇ ਲੀਡਰ ਸਾਡੇ ਵੱਡੇ ਬਾਬੇ ਸ਼ਹੀਦ ਬਾਬਿਆਂ ਨੂੰ ਬਾਲ ਮੰਨਣ ਨੂੰ ਤਿਆਰ ਹੈ, ਤੇ ਅਸੀਂ ਉਮੀਦ ਨਹੀਂ ਕਰਦੇ, ਲੇਕਿਨ ਜਾਖੜ ਸਾਹਿਬ ਤੋਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਘਟੀਆ ਤੇ ਝੂਠ ਬੋਲਣ ਦੀ ਉਮੀਦ ਨਹੀਂ ਕਰਦੀ ਸੀ ਭਾਜਪਾ। ਹੁਣ ਮਸਲਾ ਕੀ ਹੈ ਇਹਦੇ ਪਿੱਛੇ? ਇਹਦੇ ਪਿੱਛੇ ਮਸਲਾ ਇਹ ਆ, ਭਾਜਪਾ ਦਾ ਆਈਕਨ ਕੌਣ ਹੈ? ਭਾਜਪਾ ਦਾ ਆਈਕਨ ਹੈਗੇ ਆ ਮਾਫੀ ਵੀਰ ਉਰਫ ਸਾਵਰਕਰ, ਮਾਫੀ ਵੀਰ ਉਰਫ ਵੀਰ ਸਾਵਰਕਰ। ਤੇ ਜਿਨ੍ਹਾਂ ਦੇ ਆਈਕਨ ਮਾਫੀ ਵੀਰ ਹੋਣ, ਤੇ ਉਹ ਨਾ ਤੇ ਕਰਤਾਰ ਸਿੰਘ ਸਰਾਭਾ ਉਹਨਾਂ ਨੂੰ ਚੰਗਾ ਲੱਗਣਾ, ਨਾ ਉਹਨਾਂ ਨੂੰ ਊਧਮ ਸਿੰਘ ਚੰਗਾ ਲੱਗਣਾ, ਤੇ ਨਾ ਉਹਨਾਂ ਨੂੰ ਸ਼ਹੀਦ ਆਜਮ ਚੰਗਾ ਲੱਗਣਾ, ਨਾ ਉਹਨਾਂ ਨੂੰ ਮਾਈ ਭਾਗੋ ਚੰਗੀ ਲੱਗਣੀ ਆ, ਤੇ ਨਾ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਚੰਗਾ ਲੱਗਣਾ, ਜਿਹਨੂੰ ਬੀਬੀਸੀ ਨੇ ਪਿਛਲੇ ਪੰਜ ਸੌ ਸਾਲ 'ਚ ਸਭ ਤੋਂ ਮਹਾਨ ਸ਼ਾਸਕ ਜਿਹੜਾ ਡਿਕਲੇਅਰ ਕੀਤਾ ਹੈ। ਸੋ ਇਹਨਾਂ ਦੀ ਜਿਹੜੀ ਮਾਨਸਿਕਤਾ ਹੈ ਭਾਜਪਾ ਦੀ, ਉਹ ਇਹ ਆ, ਜਿਨ੍ਹਾਂ ਦੇ ਆਈਕਨ ਹੀ ਮਾਫੀ ਵੀਰ ਹੋਣ, ਉਹ ਦੇਸ਼ ਦੇ ਅਸਲ ਸ਼ਹੀਦਾਂ ਨੂੰ, ਕਿਉਂਕਿ ਮਾਫੀ ਵੀਰਾਂ ਨੇ ਮਾਫੀਆਂ ਮੰਗ ਮੰਗ ਕੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਔਰ ਇਹਨਾਂ ਨੇ ਕਈ ਦਹਾਕੇ ਤੱਕ ਤਿਰੰਗੇ ਨੂੰ ਅਪਣਾਇਆ ਨਹੀਂ ਸੀ। ਅੱਜ ਨਫ਼ਰਤ ਦੀ ਰਾਜਨੀਤੀ ਫੈਲਾ ਕੇ ਡੈਫੀਨੇਟਲੀ ਇਹ ਸੱਤਾ 'ਚ ਆ ਗਏ ਆ, ਲੇਕਿਨ ਪੰਜਾਬ ਦੇ ਪ੍ਰਤੀ, ਦੇਸ਼ ਦੇ ਸ਼ਹੀਦਾਂ ਦੇ ਪ੍ਰਤੀ ਗਾਹੇ ਬਗਾਹੇ ਇਹਨਾਂ ਦੀ ਜਿਹੜੀ ਨਫ਼ਰਤ ਹੈ ਉਹ ਜ਼ਾਹਿਰ ਹੋ ਜਾਂਦੀ ਹੈ। ਤੀਸਰੀ ਗੱਲ ਇੱਕ ਬੜੀ ਇੰਪੋਰਟੈਂਟ ਹੈ, ਇਹ ਕਹਿੰਦੇ ਜੀ, ਇੱਕ ਮੈਂ ਸੁਣ ਰਿਹਾ ਸੀ ਇਹਨਾਂ ਦੇ ਲੀਡਰ ਦਾ ਕਿ ਪੰਜਾਬ ਨੇ ਜਿਹੜਾ ਵਿਕਸਿਤ ਭਾਰਤ ਦਾ ਕਨਸੈਪਟ ਨਹੀਂ ਭੇਜਿਆ ਸੀ। ਹੁਣ ਮੈਂ ਤੁਹਾਡੇ ਸਾਹਮਣੇ ਇਹ ਵੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦੇ ਪ੍ਰਿੰਟ ਆਊਟ ਹੈ, ਜਿਹਦੇ ਚ ਗੁਜਰਾਤ ਐਂਡ ਮਹਾਰਾਸ਼ਟਰ ਦੋਨਾਂ ਥਾਵਾਂ ਤੇ ਭਾਜਪਾ ਦੀਆਂ ਸਰਕਾਰਾਂ। ਗੁਜਰਾਤ ਦੇ ਵੀ ਜਿਹੜਾ ਕਨਸੈਪਟ ਭੇਜਿਆ, ਉਹਦੇ ਚ ਵੀ ਕੁੜੀਆਂ ਜਿਹੜੀਆਂ ਆ, ਗੁਜਰਾਤ ਦਾ ਜਿਹੜਾ ਕਲਚਰ ਹੈ, ਗੁਜਰਾਤ ਦਾ ਜਿਹੜਾ ਵਿਰਸਾ ਆ, ਉਹੀ ਦਿਖਾਈ ਦੇ ਰਿਹਾ। ਹਾਲਾਂਕਿ ਗੁਜਰਾਤ 'ਚੋਂ ਕੋਈ ਸ਼ਹੀਦ ਤੇ ਦੇਖਿਆ ਨਹੀਂ ਅਸੀਂ ਰੀਸੈਂਟਲੀ, ਫੌਜ ਤੇ ਕੋਈ ਸ਼ਹੀਦ ਹੁੰਦਾ ਨਹੀਂ, ਲੇਕਿਨ ਅਸੀਂ ਸਾਰਿਆਂ ਦੇ ਜਿਹੜਾ ਵਿਰਸਾ ਸਤਿਕਾਰ ਕਰਦੇ ਹਾਂ। ਔਰ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਮੋਦੀ ਸਾਹਿਬ ਦੀ ਸਰਕਾਰ, ਯੂਪੀ ਜਿੱਥੇ ਬੀਜੇਪੀ ਸਰਕਾਰ ਹੈ, ਉੱਤਰਾਖੰਡ ਜਿੱਥੇ ਬੀਜੇਪੀ ਸਰਕਾਰ ਹੈ, ਗੁਜਰਾਤ ਜਿੱਥੇ ਬੀਜੇਪੀ ਸਰਕਾਰ ਹੈ, ਹਰਿਆਣਾ ਜਿੱਥੇ ਬੀਜੇਪੀ ਸਰਕਾਰ ਹੈ, ਇਹ ਸਾਰੀਆਂ ਸਟੇਟਾਂ ਨੂੰ ਲਗਾਤਾਰ ਪੰਜ ਸਾਲ ਤੋਂ ਇਹਨਾਂ ਨੇ ਛੱਬੀ ਜਨਵਰੀ ਦੀ ਪਰੇਡ 'ਚ ਜਗ੍ਹਾ ਦਿੱਤੀ ਆ, ਉਹਨਾਂ ਦੀਆਂ ਝਾਂਕੀਆਂ ਨੂੰ ਹਮੇਸ਼ਾ ਜਗ੍ਹਾ ਦਿੱਤੀ ਆ, ਲੇਕਿਨ ਪੰਜਾਬ ਨੂੰ ਲਗਾਤਾਰ ਦੂਸਰੀ ਵਾਰ ਜਿਹੜਾ ਇਹਨਾਂ ਨੇ ਬਾਹਰ ਕੀਤਾ। ਗੁਜਰਾਤ ਨੇ ਵੀ ਆਪਣਾ ਵਿਰਸਾ ਭੇਜਿਆ, ਪੰਜਾਬ ਨੇ ਵਿਰਸੇ ਦੇ ਨਾਲ ਨਾਲ ਆਪਣੇ ਸ਼ਹੀਦ ਭੇਜੇ। ਪੰਜਾਬ ਨੇ ਵਿਰਸੇ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਟੈਬਲੂ ਭੇਜਿਆ। ਤੇ ਆ ਹੁਣ ਮੈਂ ਤੁਹਾਨੂੰ ਗੁਜਰਾਤ ਗੁਜਰਾਤ ਤੋਂ ਬਾਅਦ ਮਹਾਰਾਸ਼ਟਰ ਦਿਖਾਉਣਾ ਹੈ, ਜਿੱਥੇ ਇਹਨਾਂ ਨੇ ਇੱਕ ਚੁਣੀ ਹੋਈ ਸਰਕਾਰ ਨੂੰ ਲੁੱਟਿਆ। ਆ ਮਹਾਰਾਸ਼ਟਰ ਦਾ ਕਨਸੈਪਟ ਹੈ। ਮਹਾਰਾਸ਼ਟਰ ਦੇ ਜਿਹੜੇ ਟੈਬਲੂ ਹੈ, ਇਹਦੇ ਚ ਸ਼ਿਵਾਜੀ ਮਹਾਰਾਜ ਦਾ ਫੋਟੋ ਹੈ, ਇਹ ਚ ਬਾਬਾ ਸਾਹਿਬ ਅੰਬੇਡਕਰ ਦਾ ਫੋਟੋ ਹੈ, ਤੇ ਬਾਕੀ ਜਿਹੜੇ ਮਹਾਨ ਸ਼ਹੀਦ ਹੋਏ ਆ ਮਹਾਰਾਸ਼ਟਰ ਨੂੰ ਬਿਲੋਂਗ ਕਰਦੇ ਆ, ਤੇ ਆ ਜਿਹੜਾ ਸ਼ਿਵਾਜੀ ਮਹਾਰਾਜ ਤੇ ਆ ਜਿਹੜਾ ਗੁਜਰਾਤ, ਜਿਹੜਾ ਮਹਾਰਾਸ਼ਟਰ ਦਾ ਕਲਚਰ ਹੈ। ਹੁਣ ਮੈਨੂੰ ਇਹ ਦੱਸੋ, ਜਦੋਂ ਗੁਜਰਾਤ ਔਰ ਮਹਾਰਾਸ਼ਟਰ ਦੇ ਜਿਹੜੀਆਂ ਝਾਂਕੀਆਂ ਆ, ਉਹ ਉਹਨਾਂ ਦੇ ਵਿਰਸੇ ਨੂੰ ਲੈ ਕੇ, ਉੱਥੋਂ ਦੇ ਸ਼ਹੀਦਾਂ ਨੂੰ ਲੈ ਕੇ ਐਕਸੈਪਟ ਕੀਤੀਆਂ ਜਾ ਸਕਦੀਆਂ ਲਗਾਤਾਰ ਪੰਜਵੇਂ ਸਾਲ, ਤੇ ਪੰਜਾਬ ਦੇ ਸ਼ਹੀਦਾਂ ਨਾਲ ਕਿਉਂ ਨਫ਼ਰਤ ਹੈ ਭਾਜਪਾ ਨੂੰ? ਪੰਜਾਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ ਛੱਬੀ ਜਨਵਰੀ ਨੂੰ? ਪੰਜਾਬ ਦੀਆਂ ਝਾਂਕੀਆਂ ਕਿਉਂ ਨਹੀਂ ਐਕਸੈਪਟ ਕੀਤੀਆਂ ਜਾ ਰਹੀਆਂ ਛੱਬੀ ਜਨਵਰੀ ਨੂੰ? ਇਹਦਾ ਮਤਲਬ ਹੈ, ਇਹਦਾ ਬਿਲਕੁਲ ਸਪਸ਼ਟ ਜਿਹਾ ਮਤਲਬ ਹੈ ਕਿ ਭਾਜਪਾ ਨੂੰ ਪੰਜਾਬ, ਪੰਜਾਬੀਆਂ ਔਰ ਸ਼ਹੀਦਾਂ ਨਾਲ, ਜਿਨ੍ਹਾਂ ਨੇ ਅਸਲੀ ਲੜਾਈ ਲੜੀ ਆ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਸ਼ਹੀਦਾਂ ਤੋਂ, ਚਾਹੇ ਉਹ ਸਰਾਭਾ ਹੋਵੇ, ਚਾਹੇ ਊਧਮ ਸਿੰਘ ਹੋਣ, ਚਾਹੇ ਭਗਤ ਸਿੰਘ ਹੋਣ, ਇਹਨਾਂ ਤੋਂ ਨਫ਼ਰਤ ਕਰਦੀ ਆ। ਔਰ ਬਦਕਿਸਮਤੀ ਨਾਲ ਸਭ ਤੋਂ ਮੰਦਭਾਗੀ ਗੱਲ ਇਹ ਆ ਕਿ ਜਾਖੜ ਸਾਹਿਬ ਵਰਗੇ ਬੰਦੇ ਜਿਹੜੇ ਪੰਜਾਬੀ ਪੁੱਤ ਹੋਣ ਦਾ ਦਾਅਵਾ ਤੇ ਬੜੇ ਕਰਦੇ, ਉਹਨਾਂ ਤੇ ਵੀ ਭਾਜਪਾ ਦਾ ਰੰਗ ਜਿਹੜਾ ਆ ਉਹ ਚੜ੍ਹਿਆ ਦਿਖਾਈ ਦਿੱਤਾ ਔਰ ਮੀਡੀਆ ਦੇ ਸਾਹਮਣੇ ਕੋਰਾ ਝੂਠ, ਚਿੱਟਾ ਝੂਠ ਕੱਲ੍ਹ ਜਾਖੜ ਸਾਹਿਬ ਨੇ ਬੋਲਿਆ। कुछ तो मजबूरियां होंगी, यूं ही कोई बेवफा नहीं होता। ਆ ਜਾਖੜ ਸਾਹਿਬ ਦਾ ਅਸਲੀ ਸਰੂਪ ਹੈ। ਔਰ ਇੱਕ ਗੱਲ ਹੋਰ, ਮੈਂ ਆਪਣੇ ਮੀਡੀਆ ਦੇ ਸਾਥੀ, ਕੁਝ ਸਾਡੇ ਮੀਡੀਆ ਦੇ ਸਤਿਕਾਰਯੋਗ ਸਾਥੀਆਂ ਨੇ ਖਬਰਾਂ ਲਾਈਆਂ, ਮੈਂ ਉਹਨਾਂ ਨੂੰ ਕਰੂੰ ਕਹੂੰਗਾ ਕਿ ਆ ਮਹਾਰਾਸ਼ਟਰ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਆ ਗੁਜਰਾਤ ਦੀਆਂ ਝਾਂਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ, ਤੇ ਆ ਪੰਜਾਬ ਦੀਆਂ ਝਾਂਕੀਆਂ ਦਾ ਕਨਸੈਪਟ ਇਹ ਵੀ ਭਾਰਤ ਸਰਕਾਰ ਦੀਆਂ ਵੈਬਸਾਈਟ ਤੇ ਮੌਜੂਦ ਹੈ। ਤੇ ਉਹਨਾਂ ਨੇ ਫਿਰ ਵੀ ਜਿਹੜਾ ਆ ਸਾਡੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਲੈ ਕੇ, ਮਾਣਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਲੈ ਕੇ ਗਲਤ ਖਬਰਾਂ ਲਾਈਆਂ। ਕਿਆ ਉਹ ਮੀਡੀਆ ਦੇ ਸਾਥੀ, ਕਿਆ ਉਹ ਜਰਨਲਿਸਟ ਇਹ ਸੁਧਾਰ ਕਰਨਗੇ? ਅੱਜ ਜਦੋਂ ਮੈਂ ਤੁਹਾਡੇ ਸਾਹਮਣੇ ਸਬੂਤ ਰੱਖਤੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਪੰਜਾਬ ਭਾਜਪਾ ਨੇ, ਪੰਜਾਬ ਨਾਲ ਧੋਖਾ ਕੀਤਾ ਭਾਜਪਾ ਨੇ, ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਭਾਜਪਾ ਨੇ, ਕਿਆ ਉਹ ਮੀਡੀਆ ਦੇ ਸਾਥੀ ਅੱਜ ਦਰੁਸਤ ਕਰਕੇ ਆਪਣੀ ਖਬਰ ਲਾਉਣਗੇ, ਜਿਹਦੇ 'ਚ ਕਿਤੇ ਵੀ ਸਿਵਾ ਸਾਡੇ ਵਿਰਸੇ ਤੋਂ, ਸਿਵਾ ਸਾਡੇ ਸੂਰਵੀਰਾਂ ਤੋਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲੜੀ, ਪੰਜਾਬ ਇਕੱਲੇ ਦੀ ਨਹੀਂ ਦੇਸ਼ ਦੀ ਆਜ਼ਾਦੀ ਲੜੀ, ਆਜ਼ਾਦੀ ਦੀ ਲੜਾਈ ਲੜੀ, ਤੇ ਮਹਾਰਾਜਾ ਰਣਜੀਤ ਸਿੰਘ ਦਾ ਕਨਸੈਪਟ ਤੇ ਮਾਈ ਭਾਗੋ ਵੂਮਨ ਇੰਪਾਵਰਮੈਂਟ ਦਾ ਸਭ ਤੋਂ ਵੱਡਾ ਪ੍ਰਤੀਕ ਹੈ ਸਾਡੇ ਮੁਲਕ 'ਚ ਮਾਈ ਭਾਗੋ। ਉਹ ਇਹ ਤਾਂ ਗੁਮਨਾਮ ਕਰਤੇ ਇਹਨਾਂ ਨੇ, ਜਿਹੜੇ ਅਸਲੀ ਹੀਰੋ ਇਸ ਦੇਸ਼ ਦੀ ਆਜ਼ਾਦੀ ਵਾਸਤੇ ਤੇ ਦੇਸ਼ ਦੀ ਪ੍ਰੇਰਣਾ ਦਾ ਸਰੋਤ, ਕਿਉਂਕਿ ਭਾਜਪਾ ਮਾਫੀ ਵੀਰਾਂ ਨੂੰ ਮੰਨਦੀ ਹੈ, ਭਾਜਪਾ ਅੰਗਰੇਜ਼ਾਂ ਦਾ ਸਾਥ ਦਿੰਦੀ ਰਹੀ ਹੈ, ਭਾਜਪਾ ਪੰਜਾਬ ਦੇ ਖਿਲਾਫ ਚੱਲਦੀ ਹੈ, ਕਿਉਂਕਿ ਕਿਸਾਨੀ ਅੰਦੋਲਨ ਚ ਜਿਹ 'ਚ ਭਾਜਪਾ ਨੂੰ, ਖਾਸ ਕਰ ਮੋਦੀ ਸਾਹਿਬ ਦੇ ਹੰਕਾਰ ਨੂੰ ਪੰਜਾਬ ਦੀ ਅਗਵਾਈ ਚ ਕਿਸਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ। ਇਹ ਨਫ਼ਰਤ ਹੈ ਇਹਨਾਂ ਨੂੰ, ਔਰ ਨਫ਼ਰਤ ਇਸ ਹੱਦ ਤੱਕ ਹੈ ਕਿ ਅਫੀਸ਼ੀਅਲ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਮੌਜੂਦ ਜਿਹੜੀਆਂ ਸਾਰਾ ਸਬੂਤ ਹੈ, ਉਸ ਦੇ ਬਾਵਜੂਦ ਵੀ ਜਿਹੜਾ ਜਾਖੜ ਸਾਹਿਬ ਆ ਕੇ ਝੂਠ ਬੋਲ ਰਿਹਾ, ਉਹ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਝੂਠ ਬੋਲਿਆ ਜਾ ਰਿਹਾ। ਸੋ ਅੱਜ ਮੈਂ ਤੁਹਾਡੇ ਸਾਹਮਣੇ ਸਿਰਫ ਇਹੀ ਕਹਿਣਾ ਚਾਹੁੰਦਾ ਸੀ ਕਿ ਗੁਜਰਾਤ, ਯੂਪੀ, ਉੱਤਰਾਖੰਡ, ਹਰਿਆਣੇ ਨੂੰ ਲਗਾਤਾਰ ਪੰਜ ਸਾਲ ਤੋਂ ਛੱਬੀ ਜਨਵਰੀ ਦੀ ਪਰੇਡ 'ਚ ਜਗ੍ਹਾ ਮਿਲ ਰਹੀ ਆ, ਤੇ ਪੰਜਾਬ ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਔਰ ਸਟਿਲ ਟੁਡੇ ਸਟਿਲ ਟੁਡੇ ਦੇਸ਼ ਦੀਆਂ ਸਰਹੱਦਾਂ 'ਚ ਸਭ ਤੋਂ ਵੱਧ ਅਗਰ ਕੁਰਬਾਨੀਆਂ ਕੋਈ ਦਿੰਦਾ ਆ, ਉਹ ਪੰਜਾਬੀ ਦਿੰਦੇ ਆ। ਉਸ ਦੇ ਬਾਵਜੂਦ ਵੀ ਪੰਜਾਬ ਦੇ ਸੂਰਵੀਰਾਂ ਦੀਆਂ ਝਾਂਕੀਆਂ ਨੂੰ ਬਾਹਰ ਕੱਢਣਾ ਇਹ ਬਹੁਤ ਵੱਡੀ ਸਾਜ਼ਿਸ਼ ਹੈ, ਔਰ ਉਸ ਸਾਜ਼ਿਸ਼ ਦਾ ਵੱਡਾ ਹਿੱਸਾ ਜਿਹੜਾ ਸਾਨੂੰ ਉਮੀਦ ਸੀ ਕਿ ਪੰਜਾਬ ਭਾਜਪਾ ਜਿਸ ਤਰ੍ਹਾਂ ਪਾਣੀ ਦੇ ਉੱਤੇ ਡਰਾਮਾ ਕਰਦੀ, ਸ਼ਾਇਦ ਝਾਕੀਆਂ ਉੱਤੇ ਵੀ ਕਿਤੇ ਨਾ ਕਿਤੇ ਡਰਾਮੇਬਾਜ਼ੀ ਵਾਸਤੇ ਹੀ ਪੰਜਾਬ ਦਾ ਪੱਖ ਲਊਗੀ, ਲੇਕਿਨ ਕੱਲ ਜਾਖੜ ਸਾਹਿਬ ਨੇ ਜਿਸ ਤਰੀਕੇ ਨਾਲ ਝੂਠ ਬੋਲਿਆ, ਅੱਜ ਮੈਂ ਉਹਨਾਂ ਨੂੰ ਐਕਸਪੋਜ਼ ਕੀਤਾ ਹੈ। ਉਹ ਮਾਫੀ ਮੰਗਣ ਪੰਜਾਬ ਤੋਂ, ਪੰਜਾਬ ਦੇ ਲੋਕਾਂ ਤੋਂ, ਔਰ ਮੋਦੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾਉਣ ਪੰਜਾਬ ਭਾਜਪਾ ਜਾ ਕੇ ਕਿ ਤੁਸੀਂ ਪੰਜਾਬ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਪੰਜਾਬ ਨਾਲ ਵਿਤਕਰਾ ਨਹੀਂ ਕਰ ਸਕਦੇ। ਸ਼ਹੀਦ ਆਜਮ ਦੇਸ਼ ਦੀ ਆਜ਼ਾਦੀ ਲਈ ਲੜਿਆ, ਸ਼ਹੀਦ ਆਜਮ ਕਰਤਾਰ ਸਿੰਘ ਸਰਾਭਾ ਦੇਸ਼ ਦੀ ਆਜ਼ਾਦੀ ਲਈ ਲੜਿਆ, ਊਧਮ ਸਿੰਘ ਨੇ ਬਦਲਾ ਦੇਸ਼ ਦੇ ਅਭਿਮਾਨ, ਸਵਾਭਿਮਾਨ, ਦੇਸ਼ ਦੇ ਪ੍ਰਾਊਡ ਵਾਸਤੇ ਆਪਣੀ ਕੁਰਬਾਨੀ ਦਿੱਤੀ। ਜਾਖੜ ਸਾਹਿਬ ਇਹਦੇ ਵਾਸਤੇ ਆ ਕੇ ਜ਼ਰੂਰ, ਮੈਂ ਉਮੀਦ ਕਰਦਾ ਹਾਂ, ਮੀਡੀਆ ਦੇ ਸਾਹਮਣੇ ਆਪਣਾ ਪੱਖ ਰੱਖਣਗੇ। ਔਰ ਲਾਸਟ, ਜਿਹੜੇ ਦਿੱਲੀ ਵਾਲੇ ਆ, ਉਹ ਤੇ ਸਾਡੇ ਬਾਬਿਆਂ ਨੂੰ ਵੀ ਬਾਲ ਮੰਨਣ ਲੱਗ ਗਏ ਆ, ਉਹਨਾਂ ਤੋਂ ਅਸੀਂ ਕੋਈ ਉਮੀਦ ਵੀ ਨਹੀਂ ਕਰਦੇ, ਉਹਨਾਂ ਤੋਂ ਕੋਈ ਉਮੀਦ ਨਹੀਂ ਕਰਦੇ। ਉਹਨਾਂ ਦੀਆਂ ਮਜਬੂਰੀਆਂ, ਉਹਨਾਂ ਦੀਆਂ ਧੌਣ ਤੇ ਗੋਡਾ ਜਿਸ ਤਰ੍ਹਾਂ ਮੈਂ ਪਹਿਲਾਂ ਰੱਖਿਆ, ਉਹਨਾਂ ਨੂੰ ਤਾਂ ਗੁਰਦੁਆਰੇ ਦੀਆਂ ਕਮੇਟੀਆਂ ਖੋਹ ਲਈਆਂ ਅਗਲਿਆਂ ਨੇ, ਉਹਨਾਂ ਦੀਆਂ ਧੌਣ ਤੇ ਗੋਡਾ ਆ, ਉਹ ਤੇ ਝੂਠ ਬੋਲਣਗੇ ਔਰ ਝੂਠ ਬੋਲਣ ਲਈ ਰੱਖੇ ਹੋਏ ਆ। ਲੇਕਿਨ ਘੱਟੋ ਘੱਟ ਪੰਜਾਬ 'ਚ ਰਹਿਣ ਵਾਲੇ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਜਿਹੜੇ ਅਜੇ ਨਵੇਂ-ਨਵੇਂ ਆਏ ਆ, ਉਹਨਾਂ ਤੇ ਇਸ ਹੱਦ ਤੱਕ ਰੰਗ ਚੜ ਜੂਗਾ ਭਾਜਪਾ ਦਾ, ਇਹ ਸਾਨੂੰ ਉਮੀਦ ਨਹੀਂ ਸੀ। ਸੋ ਸਾਰੇ ਮੀਡੀਆ ਦੇ ਸਾਥੀਆਂ ਦਾ ਧੰਨਵਾਦ। ਇਸ ਵਿਸ਼ੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਕਰ ਸਕਦੇ।
ਤੁਸੀਂ ਕਿਹਾ ਕਿ ਤਸਵੀਰਾਂ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀਆਂ ਨਹੀਂ ਸੀ, ਜਾਖੜ ਹੋਰੀ ਕਹਿ ਰਹੇ ਕਿ ਤਸਵੀਰਾਂ ਸੀਗੀਆਂ, ਤੇ ਨੈਕਸਟ ਹੁਣ ਇਹਨਾਂ ਤੇ ਕੋਈ ਮਾਨਹਾਨੀ ਜਾਂ ਕੁਝ ਕਹੋਗੇ ਕਿ ਝੂਠ ਬੋਲ ਰਹੇ?
ਮੈਂ ਮੈਂ ਪੰਕਜ ਜੀ, ਮੈਂ ਤੁਹਾਨੂੰ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਦਿਖਾਤਾ, ਫੋਨ 'ਚ ਵੀ, ਲੈਪਟਾਪ 'ਚ ਵੀ, ਅੱਜ ਵੀ ਮੌਜੂਦ ਹੈ, ਜਿਹਦੇ ਤੇ ਲਿਖਿਆ ਹੈ ਵੀ ਹੁਣ ਨਵੀਆਂ ਜਿਹੜੀਆਂ ਝਾਂਕੀਆਂ ਵਾਸਤੇ ਜਿਹੜਾ ਉਹ ਬੰਦ ਹੋ ਚੁੱਕੀ ਹੈ ਆਲਰੇਡੀ। ਜਿਹੜੀਆਂ ਜਿਹੜੀਆਂ ਸਟੇਟਾਂ ਦੀਆਂ ਆ ਗਈਆਂ, ਉਹ 'ਚ ਤਾਮਿਲਨਾਡੂ ਵੀ ਆ, ਅਸਾਮ ਵੀ ਆ, ਪੰਜਾਬ ਵੀ ਆ, ਹਰਿਆਣਾ ਵੀ ਆ। ਉਸ ਵੈਬਸਾਈਟ ਤੇ ਪੰਜਾਬ ਦੇ ਪਏ ਝਾਂਕੀਆਂ ਦੇ ਕਨਸੈਪਟ ਤੁਹਾਨੂੰ ਦਿਖਾਏ, ਜਿੱਥੇ ਕਿਤੇ ਵੀ ਮਾਨ ਸਾਹਿਬ ਦੀ ਫੋਟੋ ਨਹੀਂ, ਕਿਤੇ ਅਰਵਿੰਦ ਜੀ ਦੀ ਫੋਟੋ ਨਹੀਂ, ਔਰ ਹੁਣ ਵੀ ਨਹੀਂ, ਇਹ ਕੋਈ ਬਣਦੀ ਵੀ ਨਹੀਂ ਗੀ ਗੱਲ। ਲੇਕਿਨ ਜਾਖੜ ਸਾਹਿਬ ਨੇ ਕੋਰਾ ਝੂਠ ਬੋਲਿਆ ਸਿਰਫ ਇਸ ਕਰਕੇ ਕਿ ਸੈਂਟਰ ਦੀ ਮੋਦੀ ਸਰਕਾਰ ਨੂੰ ਉਹ ਬਚਾਉਣਾ ਚਾਹੁੰਦੇ ਆ, ਜਿਹੜੀ ਉਹਨਾਂ ਨੇ ਪੰਜਾਬ ਦੇ ਪ੍ਰਤੀ ਬੇਰੁਖੀ ਵਿਖਾਈ ਆ, ਪੰਜਾਬ ਦੇ ਨਾਲ ਵਿਤਕਰਾ ਕੀਤਾ, ਸਿਰਫ ਉਹ ਤੇ ਪਰਦੇ ਪਾਉਣ ਲਈ ਜਾਖੜ ਸਾਹਿਬ ਨੇ ਕੋਰਾ ਝੂਠ ਬੋਲਿਆ। ਬਹੁਤ ਬਹੁਤ ਧੰਨਵਾਦ।
ਖਾਸ ਤੌਰ ਤੇ ਹੁੰਦਾ ਹੈ ਕਿ ਜਦੋਂ ਤੁਸੀਂ ਕੋਈ ਵੀ ਕਨਸੈਪਟ ਤੋਂ ਹਟ ਕੇ ਕੋਈ ਝਾਕੀ ਕੱਢਣੀ ਚਾਹੁੰਦੇ ਹੋ, ਤਾਂ ਉਸ ਦੇ ਲਈ ਤੁਹਾਨੂੰ ਕੇਂਦਰ ਸਰਕਾਰ ਨੂੰ ਲਿਖ ਕੇ ਭੇਜਣਾ ਪੈਂਦਾ ਹੈਗਾ। ਜਿਸ ਤਰੀਕੇ ਨਾਲ ਵੈਬਸਾਈਟ ਦਾ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋਗੇ, ਉਸ ਦੇ ਉੱਪਰ ਦੋ ਚੀਜ਼ਾਂ ਮੈਂਸ਼ਨ ਸੀ ਕਿ ਵਿਕਸਿਤ ਭਾਰਤ ਔਰ ਭਾਰਤ ਲੋਕਤੰਤਰ ਦੀ ਜਨਨੀ, ਇਹ ਦੋ ਟੌਪਿਕਾਂ ਤੇ ਸੀ। ਤੁਹਾਨੂੰ ਲੱਗਦਾ ਤੁਹਾਡੀਆਂ ਝਾਕੀਆਂ ਜਿਹੜੀਆਂ ਉਹ ਇਹਨਾਂ ਟੌਪਿਕਾਂ ਤੇ ਖਰਾ ਉਤਰਦੀਆਂ ਸੀ?
ਵਿਕਸਿਤ ਭਾਰਤ ਤਾਂ ਹੀ ਬਣੂਗਾ ਜੇ ਦੇਸ਼ ਆਜ਼ਾਦ ਹੋਇਆ ਹੋਊਗਾ। ਵਿਕਸਿਤ ਭਾਰਤ ਤਾਂ ਹੀ ਬਣੂਗਾ ਆਜ਼ਾਦ ਭਾਰਤ ਹੋਇਆ ਹੋਊਗਾ। ਤੇ ਜਿਹੜਾ ਗੁਜਰਾਤ ਨੇ ਭੇਜੀ ਹੈ ਝਾਂਕੀ, ਸੁਣ ਲਓ ਸੁਣ ਲਓ, ਉਹ ਐਕਸੈਪਟ ਕਰ ਲਈ ਨਾ।
ਗੁਜਰਾਤ ਨੂੰ ਛੱਡ ਦੇ। ਜੀ ਜੀ।
ਮੈਂ ਉਸੇ ਗੱਲ ਤੇ ਆ ਰਿਹਾ।
ਮੈਂ ਉੱਥੇ ਆ ਆ ਗੁਜਰਾਤ ਦਾ ਕਨਸੈਪਟ ਹੈ, ਮੈਂ ਉਹ ਤੁਹਾਡੇ ਸਾਹਮਣੇ ਰੱਖਿਆ। ਇਹ ਅਸੀਂ ਪੱਲਿਓਂ ਨਹੀਂ ਜੋੜਿਆ ਜਾਖੜ ਸਾਹਿਬ ਵਾਂਗੂ, ਇਹ ਦੇਸ਼ ਦੀ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ। ਤੇ ਆ ਜਿਹੜਾ ਆ ਮਹਾਰਾਸ਼ਟਰ ਦਾ, ਜਿੱਥੇ ਭਾਜਪਾ ਨੇ ਜ਼ਰੂਰ ਸਰਕਾਰ ਖੋਹ ਕੇ ਬਣਾਈ ਹੈ, ਪਰ ਸਰਕਾਰ ਤੇ ਭਾਜਪਾ ਦੀ ਆ, ਉੱਥੇ ਵੀ ਬਾਬਾ ਸਾਹਿਬ ਅੰਬੇਡਕਰ, ਸ਼ਿਵਾਜੀ ਮਹਾਰਾਜ ਦੀ ਕਨਸੈਪਟ ਹੈ ਤੇ ਮਹਾਰਾਸ਼ਟਰ ਦਾ ਕਲਚਰ ਹੈ। ਤੇ ਦੱਸੋ, ਤੇ ਪੰਜਾਬ ਨਾਲ ਕਿਉਂ ਬੇਰੁਖੀ, ਵਿਤਕਰਾ ਕਿਉਂ? ਔਰ ਵਿਕਸਿਤ ਭਾਰਤ ਤੇ ਤਾਂ ਹੀ ਬਣੂਗਾ ਜੇ ਦੇਸ਼ ਆਜ਼ਾਦ ਹੋਇਆ ਹੋਊਗਾ। ਜੇ ਮਾਫੀ ਵੀਰ ਹੁੰਦੇ ਪੰਜਾਬ ਦੇ ਲੋਕ ਤੇ ਦੇਸ਼ ਨੂੰ ਆਜ਼ਾਦੀ ਨਹੀਂ ਮਿਲਣੀ ਸੀ ਜਾਖੜ ਸਾਹਿਬ। ਜੇ ਮਾਫੀ ਵੀਰ ਉਰਫ ਵੀਰ ਸਾਵਰਕਰ ਵਰਗੇ ਭਗਤ ਸਿੰਘ ਹੋਣੇ ਹੋ ਜਾਂਦੇ ਤੇ ਅੱਜ ਵੀ ਤੁਸੀਂ ਗੁਲਾਮੀਆਂ ਦੀਆਂ ਜੰਜੀਰਾਂ ਜਕੜੇ ਹੋਣਾ ਸੀ। ਇਹ ਉਹਨਾਂ ਕਰਕੇ ਦੇਸ਼ ਆਜ਼ਾਦ ਹੋਇਆ, ਇਹ ਸਰਾਭੇ ਕਰਕੇ ਦੇਸ਼ ਆਜ਼ਾਦ ਹੋਇਆ, ਇਹ ਊਧਮ ਸਿੰਘ ਦੀ ਸ਼ਹਾਦਤ ਕਰਕੇ ਜਿਹੜਾ ਉਹਨੇ ਬਦਲਾ ਲਿਆ ਜਾ ਕੇ ਉੱਥੇ ਯੂਕੇ 'ਚ, ਇੰਗਲੈਂਡ 'ਚ, ਉਹਨਾਂ ਕਰਕੇ ਦੇਸ਼ ਆਜ਼ਾਦ ਹੋਇਆ, ਨਾ ਕਿ ਮਾਫੀ ਵੀਰ ਉਰਫ ਵੀਰ ਸਾਵਰਕਰ ਕਰਕੇ। ਇਸ ਕਰਕੇ ਬੜਾ ਸਪਸ਼ਟ ਕਰਦਾ ਮੈਂ, ਪੰਜਾਬ ਨਾਲ ਵਿਤਕਰਾ ਕੀਤਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਇੱਕ ਸਰ, ਮਜੀਠੀਆ ਨੂੰ ਤੀਹ ਤਰੀਕ ਲਈ ਭੇਜਿਆ ਤੇ ਸ- ਅ, ਮਜੀਠੀਆ ਹੋਰੀ ਹੁਣ ਚਾਰ ਹਫ਼ਤੇ ਦਾ ਸਮਾਂ ਮੰਗ ਰਹੇ ਹੋਰ।
ਔਰ ਨਾਲ ਹੀ ਮਜੀਠੀਆ ਕਹਿ ਰਿਹਾ ਕਿ ਸਾਜ਼ਿਸ਼ ਤਹਿਤ ਲੱਗ ਰਿਹਾ, ਲਾਸਟ ਡੇਟ ਅੱਜ ਬੁਲਾਇਆ ਜਾ ਰਿਹਾ ਰਿਟਾਇਰਮੈਂਟ ਤੋਂ, ਔਰ ਉਹਨਾਂ ਨੂੰ ਲੱਗ ਰਿਹਾ ਕਿ ਸ਼ਾਇਦ ਉਹਨਾਂ ਦੇ ਖਿਲਾਫ ਕੋਈ ਗਲਤ ਮਾਮਲਾ ਹੋਰ ਦਰਜ ਕੀਤਾ ਜਾ ਸਕਦਾ।
ਬੱਕਰੇ ਬੱਕਰੇ ਕੀ ਮਾਂ ਕਬ ਤੱਕ ਖੈਰ ਮਚਾਏ, ਖੈਰ ਮਨਾਏਗੀ। ਪਹਿਲਾਂ ਤੇ ਐ ਮੁੱਛਾਂ ਨੂੰ ਕਰਕੇ ਆਏ, ਜਿੱਥੇ ਬੁਲਾਉਂਗੇ, ਜਦੋਂ ਬੁਲਾਉਂਗੇ, ਜਿਸ ਤਰ੍ਹਾਂ ਬੁਲਾਉਂਗੇ ਆ ਜਾਊਂਗਾ। ਭੱਜਣ ਲੱਗ ਗਿਆ ਨਾ, ਇਹ ਭੱਜਣ ਲੱਗ ਗਿਆ ਮਜੀਠੀਆ। ਪਤਾ ਹੈ, ਪਤਾ ਹੈ ਕਿ ਹੁਣ ਸੈਟਿੰਗ ਨਹੀਂ ਹੋਣੀ, ਇਹ ਕੈਪਟਨ ਵੇਲੇ ਸੈਟਿੰਗ ਹੋ ਗਈ ਸੀ। ਆਵੇ ਦਮ ਹੈਗਾ ਤੇ ਆਵੇ। ਹੁਣ ਹੁਣ ਬਹਾਨੇ ਲੱਭਦਾ ਹੈ ਵੀ ਚਾਰ ਹਫ਼ਤੇ ਚਾਹੀਦੇ, ਤਿੰਨ ਹਫ਼ਤੇ ਚਾਹੀਦੇ, ਦੋ ਹਫ਼ਤੇ ਚਾਹੀਦੇ, ਇਹ ਤੋਂ ਪਤਾ ਲੱਗਦਾ ਹੈ। ਔਰ ਦੇਖੋ, ਅਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਜਿਨ੍ਹਾਂ ਨੇ ਨਸ਼ਿਆਂ ਦੇ ਦਰਿਆ ਬਹਾਏ, ਜਿਨ੍ਹਾਂ ਨੇ ਪੈਟਰੋਨੇਜ ਕੀਤਾ ਪਿੰਦੀ ਹੁਣਾਂ ਨੂੰ, ਭੋਲੇ ਹੋਣਾਂ ਨੂੰ, ਚਹਿਲ ਹੋਣਾਂ ਨੂੰ, ਉਹਨਾਂ ਨੂੰ ਆਪਣੀ ਗੱਲ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਹੋਊਗੀ, ਸੱਚਾਈ ਬਾਹਰ ਆਊਗੀ ਔਰ ਕਾਰਵਾਈ ਵੀ ਹੋਊਗੀ। ਇਸ ਤਰੀਕੇ ਨਾਲ ਬਹਾਨੇ ਨਹੀਂ। ਪਹਿਲਾਂ ਤਾਂ ਕਹਿੰਦਾ ਜਦੋਂ ਬੁਲਾ ਲਓ, ਜਿੱਥੇ ਬੁਲਾ ਲਓ, ਆ ਜਾਓ, ਮੈਂ ਆ ਜਾਊਂਗਾ। ਹੁਣ ਆਵੇ, ਹੁਣ ਬਹਾਨੇ ਕਿਉਂ ਲਾਉਂਦਾ ਫਿਰਦਾ?
ਦੂਜੀ ਚੀਜ਼ ਕੰਗ ਸਾਹਿਬ, ਲਾਲਜੀਤ ਭੁੱਲਰ ਜੀ ਨੇ ਕਿਹਾ ਕਿ ਸਾਰਾ ਪੰਜਾਬ ਇੱਕ ਕਰ ਦੇਣਾ ਚਾਹੀਦਾ, ਪੰਜਾਬ, ਹਰਿਆਣਾ, ਹਿਮਾਚਲ। ਕੱਲ ਹਰਿਆਣਾ ਦੇ ਮੁੱਖ ਮੰਤਰੀ ਨੇ ਇਸ ਚੀਜ਼ ਦਾ ਸਮਰਥਨ ਕੀਤਾ, ਕਹਿੰਦੇ ਵੱਡੀ ਸੋਚ ਹੈ, ਵੱਡੀ ਸੋਚ ਦਾ ਸਵਾਗਤ ਹੈ ਔਰ ਜੇਕਰ ਅਜਿਹਾ ਕੀਤਾ ਜਾਂਦਾ ਹੈਗਾ ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ, ਉਹ ਭੁੱਲਰ ਸਾਹਿਬ ਦਾ ਆਪਣਾ ਨਿੱਜੀ ਕੋਈ ਵਿਚਾਰ ਹੋ ਸਕਦਾ ਹੈ, ਸਾਡਾ ਅਫੀਸ਼ੀਅਲ ਕੋਈ ਇਹੋ ਜਿਹੀ ਸਟੇਟਮੈਂਟ ਨਹੀਂ।
ਹਰਿਆਣਾ ਦੇ ਮੁੱਖ ਮੰਤਰੀ ਨੇ ਉਸ ਦਾ ਸਮਰਥਨ ਜ਼ਰੂਰ ਕੀਤਾ।
ਹਰਿਆਣਾ ਦਾ ਮੁੱਖ ਮੰਤਰੀ ਦਾ ਹਰਿਆਣਾ ਦਾ ਮੁੱਖ ਮੰਤਰੀ ਜਾਣੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।